ਜੋ ਹਮ ਬਾਂਧੇ ਮੋਹ ਪਾਸ, ਹਮ ਪ੍ਰੇਮ ਬੰਧਨ ਤੁਮ ਬਾਧੇ। ਅੱਜ ਦੇ ਪਾਵਨ ਪਵਿੱਤਰ ਮੁਖਵਾਕ ਸਾਹਿਬ ਜੀ ਦੀ ਰਾਗ ਸੋਰਠ ਰਾਗ ਦੇ ਅੰਦਰ ਸ਼੍ਰੋਮਣੀ ਭਗਤ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਵੱਲੋਂ ਉਚਾਰਨ ਕੀਤੀ ਪਵਿੱਤਰ ਗੁਰਬਾਣੀ ਦੇ ਵਿੱਚੋਂ ਪਵਿੱਤਰ ਬਖਸ਼ਿਸ਼ ਹੋਈ ਹੈ। ਆਓ ਸਤਿਗੁਰੂ ਜੀ ਪਾਤਸ਼ਾਹ ਬਚਨ ਕਰਦੇ ਹਨ। ਜੋ ਹਮ ਬਾਂਧੇ ਮੋਹ ਫਾਸ ਸੋ ਹੇ ਮਾਧੋ। ਜੇ ਅਸੀਂ ਜੀਵਾਂ ਨੂੰ ਤੁਸੀਂ ਨੇ ਆਪ ਜੀ ਦੀ ਮੋਹ ਮਾਇਆ ਦੇ ਵਿੱਚ ਬੰਨ੍ਹਿਆ ਹੋਇਆ ਹੈ, ਤੇ ਜੇ ਅਸੀਂ ਮੋਹ ਦੀ ਫਾਹੀ ਵਿੱਚ ਬੱਝੇ ਹੋਏ ਸਾਂ, ਤਾਂ ਫਿਰ ਅਸਾਂ ਨੇ ਤੈਨੂੰ ਆਪਣੇ ਪਿਆਰ ਦੀ ਰੱਸੀ ਨਾਲ ਬੰਨ੍ਹ ਲਿਆ। ਸਾਰਾ ਸੰਸਾਰ ਅਕਾਲ ਪੁਰਖ ਵਾਹਿਗੁਰੂ ਜੀ ਨੇ ਮੋਹ ਦੀ ਫਾਹੀ ਦੇ ਵਿੱਚ ਬੰਨ੍ਹਿਆ ਹੋਇਆ ਹੈ, ਮਾਇਆ ਦੀ ਫਾਹੀ ਦੇ ਨਾਲ, ਮਾਇਆ ਦੀ ਰੱਸੀ ਦੇ ਨਾਲ ਬੰਨ੍ਹਿਆ ਹੋਇਆ ਹੈ। ਪਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਪਿਆਰੇ, ਉਹਦੀ ਬੰਦਗੀ ਕਰਨ ਵਾਲੇ, ਨਾਮ ਜਪਣ ਵਾਲਿਆਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਆਪਣੇ ਪਿਆਰ ਦੀ ਰੱਸੀ ਦੇ ਨਾਲ ਬੰਨ੍ਹ ਲਿਆ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਸਾਹਿਬ ਜੀਆਂ ਨੇ ਵਾਰ-ਵਾਰ ਸਮਝਾਇਆ, ਭਾਈ ਉਹ ਪਿਆਰ ਦੇ ਵਸ ਵਿੱਚ ਹੈ, ਪ੍ਰੇਮ ਦੇ ਵਸ ਵਿੱਚ ਹੈ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਿਸੇ ਮਾਇਆ ਕਰਕੇ ਨਹੀਂ ਖਰੀਦਿਆ ਜਾ ਸਕਦਾ, ਉਹ ਵਿਖਾਵੇ ਕਰਕੇ ਪ੍ਰਸੰਨ ਨਹੀਂ ਹੁੰਦਾ ਹੈ। ਆਪਾਂ ਕੱਲ੍ਹ ਦੇ ਦੀਵਾਨ 'ਚ ਸਰਵਣ ਕੀਤਾ ਸੀ। ਤੇ ਅਕਾਲ ਪੁਰਖ ਵਾਹਿਗੁਰੂ ਕੋਲ ਚਤੁਰਾਈਆਂ ਨਹੀਂ ਚੱਲਦੀਆਂ ਹਨ। ਚਤੁਰਾਈ ਕਿਨੈ ਨਾ ਪਾਇਆ, ਪਾਤਸ਼ਾਹ ਜੀ ਕਹਿੰਦੇ ਮਨ ਮੇਰਿਆ ਚਤੁਰਾਈ ਨਹਿ ਕਿਨੈ ਨਹਿ ਪਾਇਆ, ਚਤੁਰਾਈ ਦੇ ਨਾਲ ਨਹੀਂ ਕਿਸੇ ਨੇ ਪਾਇਆ। ਫਿਰ ਉਹਨੂੰ ਪਾਉਣ ਦਾ ਇੱਕੋ ਇੱਕ ਸਾਧਨ ਹੈ ਕਿ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਨਾਲ ਪਹਿਲਾਂ ਜੁੜਨਾ, ਫਿਰ ਪ੍ਰੇਮ ਕਰਨਾ ਗੁਰੂ ਨੂੰ, ਗੁਰੂ ਦੇ ਬਚਨਾਂ ਨੂੰ ਮੰਨਣਾ। ਇਸ ਕਰਕੇ ਸਤਿਗੁਰ ਪਾਤਸ਼ਾਹ ਬਚਨ ਕਰਦੇ ਨੇ ਕਿ ਅਸੀਂ ਤੈਨੂੰ ਆਪਣੇ ਪ੍ਰੇਮ ਦੀ, ਆਪਣੇ ਪਿਆਰ ਦੀ ਫਾਹੀ ਦੇ ਨਾਲ, ਆਪਣੇ ਪਿਆਰ ਦੀ ਰੱਸੀ ਦੇ ਨਾਲ ਬੰਨ੍ਹ ਲਿਆ ਹੈ। ਆਪਣੇ ਛੂਟਨ ਕਉ ਯਤਨ ਕਰੋ, ਹਮ ਛੂਟੇ ਤੁਮ ਆਰਾਧੇ।
ਹੇ ਅਕਾਲ ਪੁਰਖ ਜੀ, ਭਗਤ ਰਵਿਦਾਸ ਜੀ ਕਹਿੰਦੇ ਅਸੀਂ ਤਾਂ ਉਸ ਮੋਹ ਦੀ ਫਾਹੀ ਦੇ ਵਿੱਚੋਂ ਤੈਨੂੰ ਸਿਮਰ ਕੇ ਨਿਕਲ ਆਏ ਹਾਂ, ਕਿਉਂਕਿ ਮਾਇਆ ਉਹਦੇ ਤੇ ਅਸਰ ਨਹੀਂ ਕਰਦੀ ਹੈ। ਜਿਹੜਾ ਨਿਰੰਕਾਰ ਦੇ ਨਾਲ ਮੋਹ ਪਾ ਲੈਂਦਾ ਹੈ, ਪਿਆਰ ਪਾ ਲੈਂਦਾ ਹੈ, ਉਹਦਾ ਸਿਮਰਨ ਕਰਦਾ ਹੈ। ਇਸ ਕਰਕੇ ਕਹਿੰਦੇ ਨੇ ਅਸੀਂ ਤੇ ਤੈਨੂੰ ਸਿਮਰ ਕੇ, ਤੈਨੂੰ ਅਰਾਧ ਕੇ ਤੇਰੀ ਪਾਈ ਹੋਈ ਮਾਇਆ ਦੀ ਫਾਹੀ ਚੋਂ ਨਿਕਲ ਗਏ ਹਾਂ, ਤੂੰ ਸਾਡੇ ਪਿਆਰ ਦੀ ਜਕੜ ਦੇ ਵਿੱਚੋਂ ਕਿਵੇਂ ਨਿਕਲੇਗਾ? ਕਿਉਂਕਿ ਹੁਣ ਅਸੀਂ ਤੈਨੂੰ ਪਿਆਰ ਦੇ ਨਾਲ ਬੰਨ੍ਹ ਲਿਆ, ਪਿਆਰ ਦੇ ਨਾਲ ਜਕੜ ਲਿਆ ਹੈ। ਫਿਰ ਹੁਣ ਤੁਸੀਂ ਦੱਸੋ ਅਕਾਲ ਪੁਰਖ ਜੀ ਕਿ ਉਸ ਪਿਆਰ ਦੀ ਜਕੜ ਦੇ ਵਿੱਚੋਂ ਕਿਵੇਂ ਨਿਕਲੇਂਗੇ? ਮਾਧਵੇ ਜਾਣਤ ਹੋ ਜੈਸੀ ਤੈਸੀ, ਭਗਤਾਂ ਦੀ ਪ੍ਰੀਤ ਹੈ ਤੇਰੇ ਨਾਲ। ਹੇ ਮਾਧੋ, ਤੇਰੇ ਭਗਤ ਜਿਹੋ ਜਿਹਾ ਪਿਆਰ ਤੇਰੇ ਨਾਲ ਕਰਦੇ ਹਨ, ਉਹ ਤੈਥੋਂ ਲੁਕਿਆ ਨਹੀਂ ਰਹਿ ਸਕਦਾ, ਤੂੰ ਉਹ ਚੰਗੀ ਤਰ੍ਹਾਂ ਜਾਣਦਾ ਹੈ। ਕੋਈ ਉੱਪਰੋਂ ਪਿਆਰ ਕਰਦਾ ਹੈ ਸਿਰਫ ਵਿਖਾਵੇ ਖਾਤਰ, ਕੋਈ ਕੇਵਲ ਆਪਣੇ ਰਸਨਾ ਤੋਂ ਉਸ ਨੂੰ ਯਾਦ ਕਰਦਾ ਹੈ, ਪਰ ਮਨ ਦੇ ਅੰਦਰ ਕੁਝ ਹੋਰ ਚੱਲਦਾ ਹੈ। ਤੇ ਅਸੀਂ ਤੇ ਮੁਖ ਵੀ ਹਿਲਦਾ ਵੇਖ ਲਿਆ, ਮੁਖ ਤੋਂ ਨਾਮ ਜਪਦਾ ਵੇਖ ਲਿਆ, ਬਾਣੀ ਦੀਆਂ ਪੰਕਤੀਆਂ ਪੜ੍ਹ ਕੇ ਵੀ ਸੁਣਾ ਦਿੱਤੀਆਂ, ਸੁਣ ਲਈਆਂ, ਸਾਨੂੰ ਲੱਗਦਾ ਇਹ ਬੜਾ ਬੰਦਗੀ ਵਾਲਾ ਹੈ, ਬੜਾ ਇਹ ਭਗਤ ਹੈ, ਬੜਾ ਵਿਦਵਾਨ ਹੈ। ਪਰ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਤੂੰ ਤੇ ਅਕਾਲ ਪੁਰਖ ਜੀ ਸਾਨੂੰ ਅੰਦਰੋਂ ਜਾਣਦਾ ਹੈ, ਤੂੰ ਤੇ ਸਾਡੇ ਮਨ ਦੀ ਸਾਰੀ ਖੇਡ ਨੂੰ, ਚਤੁਰਾਈ ਨੂੰ ਜਾਣਦਾ ਹੈ, ਤੈਥੋਂ ਕੁਝ ਵੀ ਲੁਕਿਆ ਹੋਇਆ ਨਹੀਂ ਹੈ। ਅਬ ਕਹਾਂ ਕਰੋਗੇ ਐਸੀ ਰਹਾਉ। ਤੇ ਪਾਤਸ਼ਾਹ ਕਹਿੰਦੇ ਨੇ ਹੇ ਅਕਾਲ ਪੁਰਖ ਜੀ, ਅਜਿਹੀ ਪ੍ਰੀਤ ਦੇ ਹੁੰਦਿਆਂ ਤੂੰ ਫਿਰ ਜ਼ਰੂਰ ਉਹਨਾਂ ਨੂੰ ਮੋਹ ਤੋਂ ਬਚਾਈ ਰੱਖਦਾ ਜਿਨ੍ਹਾਂ ਨੇ ਤੇਰੇ ਨਾਲ ਅੰਦਰੋਂ ਪ੍ਰੀਤ ਪਾਈ ਹੈ। ਨਹੀਂ ਤੇ ਇਹ ਮਾਇਆ ਨੇ ਨਿਰੰਕਾਰ ਵਸਾਤਾ, ਇਨ ਮਾਇਆ ਜਗਦੀਸ਼ ਗੁਸਾਈ ਤੁਮਰੇ ਚਰਨ ਵਿਸਾਰੇ। ਪਾਤਸ਼ਾਹ ਕਹਿੰਦੇ ਨੇ ਮਾਇਆ ਨੇ ਨਿਰੰਕਾਰ ਵਿਸਾਰ ਕੇ ਰੱਖ ਦਿੱਤਾ, ਭੁਲਾ ਦਿੱਤਾ ਹੈ, ਪਰ ਜਿਨ੍ਹਾਂ ਨੇ ਤੇਰਾ ਨਾਮ ਜਪ ਲਿਆ ਉਹਨਾਂ ਨੂੰ ਇਹ ਮਾਇਆ ਦੀ ਫਾਹੀ, ਮਾਇਆ ਉਹਨਾਂ ਤੇ ਅਸਰ ਨਹੀਂ ਕਰਦੀ। ਇਸ ਕਰਕੇ ਹੇ ਅਕਾਲ ਪੁਰਖ ਜੀ, ਜਿਹੜਾ ਤੇਰੇ ਨਾਲ ਅੰਦਰੋਂ ਪ੍ਰੀਤ ਪਾਉਂਦਾ ਹੈ, ਅੰਦਰੋਂ ਹਿਰਦੇ ਦੇ ਵਿੱਚੋਂ ਤੈਨੂੰ ਯਾਦ ਕਰਦਾ ਹੈ, ਤੂੰ ਉਹਨਾਂ ਦੀਆਂ ਮੋਹ ਦੀਆਂ ਫਾਹੀਆਂ ਕੱਟ ਕੇ ਉਹਨਾਂ ਨੂੰ ਮੋਹ ਤੋਂ ਬਚਾਈ ਰੱਖਦਾ ਹੈ। ਰਹਾਉ। ਮੀਨ ਪਕਰ ਫਾਂਕਿਓ ਅਰ ਕਾਂਟਿਓ, ਰਾਂਦ ਕੀਓ ਬਹੁਬਾਨੀ। ਸਾਡਾ ਸਤਿਗੁਰ ਪਾਤਸ਼ਾਹ ਕਹਿੰਦੇ ਤੇਰੇ ਨਾਲ ਪਿਆਰ ਐਸਾ ਹੈ, ਕਿ ਜੋ ਮੱਛੀ ਨੂੰ ਪਾਣੀ ਦੇ ਵਿੱਚ ਰਹਿਣ ਵਾਲੀ ਮਛਲੀ ਨੂੰ ਫੜ ਕੇ ਲੈ ਕੇ ਆਉਂਦਾ ਹੈ ਤੇ ਫਿਰ ਉਹਨੂੰ ਮਾਰ ਕੇ ਖੰਡ ਖੰਡ ਕਰ ਭੋਜਨ ਕੀਨੋ, ਟੋਟੇ ਟੋਟੇ ਕਰਕੇ ਰਿੰਨ ਲੈਂਦਾ ਹੈ। ਉਸ ਮੱਛੀ ਨੂੰ ਰਿੰਨ ਕੇ ਖੰਡ ਖੰਡ ਕਰ ਭੋਜਨ ਕੀਨੋ, ਤਉ ਨਾ ਵਿਸਰਿਓ ਪਾਣੀ। ਫਿਰ ਰਤਾ ਰਤਾ ਕਰਕੇ, ਟੋਟੇ ਟੋਟੇ ਕਰਕੇ, ਪਹਿਲਾਂ ਰਿੰਨਿਆ, ਫਿਰ ਰਤਾ ਰਤਾ ਕਰਕੇ ਚੱਬ ਚੱਬ ਕੇ ਉਹਨੂੰ ਖਾ ਲਿਆ। ਫਿਰ ਵੀ ਉਸ ਮੱਛੀ ਨੂੰ ਪਾਣੀ ਨਹੀਂ ਭੁੱਲਦਾ ਹੈ, ਕਿਉਂਕਿ ਉਹਦੀ ਪਾਣੀ ਦੇ ਨਾਲ ਪ੍ਰੀਤ ਹੈ, ਪਾਣੀ ਦੇ ਨਾਲ ਪਿਆਰ ਹੈ। ਉਹ ਪਾਣੀ ਫਿਰ ਨਹੀਂ ਭੁੱਲਦਾ। ਜਿਸ ਦੇ ਪੇਟ ਦੇ ਵਿੱਚ ਜਾਂਦੀ ਹੈ ਉਹ ਮੱਛੀ, ਉਹ ਵੀ ਪਾਣੀ ਦੀ ਪਿਆਸ ਉਹਨੂੰ ਪੈਦਾ ਕਰ ਦਿੰਦੀ ਹੈ, ਉਹ ਪਾਣੀ ਪੀਂਦਾ ਹੀ ਰਹਿੰਦਾ ਹੈ, ਪਾਣੀ ਪਾਣੀ ਕਰਦਾ ਰਹਿੰਦਾ ਹੈ। ਤੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਸਾਡੀ ਤੇ ਪ੍ਰੀਤ ਤੇਰੇ ਨਾਲ ਐਸੀ ਬਣਾਈ ਬਣੀ ਹੋਈ ਹੈ ਹੇ ਅਕਾਲ ਪੁਰਖ ਜੀ, ਜਿਸ ਤਰ੍ਹਾਂ ਮੱਛੀ ਦੀ ਪ੍ਰੀਤ ਹੈ। ਮੱਛੀ ਦੇ ਵਾਂਗ ਸਾਨੂੰ ਕੋਈ ਕੱਟ ਵੀ ਸਕਦਾ ਹੈ, ਟੋਟੇ ਵੀ ਕਰ ਸਕਦਾ ਹੈ, ਪਰ ਅਸੀਂ ਫਿਰ ਵੀ ਤੇਰੇ ਨਾਲ ਹੀ ਪਿਆਰ, ਤੇਰੇ ਨਾਲ ਹੀ ਪ੍ਰੀਤ ਨਿਭਾਵਾਂਗੇ, ਕਿਉਂਕਿ ਕੱਟਿਆ ਤਨ ਨੂੰ ਜਾ ਸਕਦਾ ਹੈ, ਟੋਟੇ ਸਰੀਰ ਦੇ ਕੀਤੇ ਜਾ ਸਕਦੇ ਨੇ, ਜਿਹੜੇ ਇਹਦੇ ਅੰਦਰ ਜੋਤ ਵਸਦੀ ਹੈ ਨਿਰੰਕਾਰ ਦੀ, ਉਹਦੇ ਤੇ ਕੋਈ ਨਾ ਸ਼ਸਤਰ ਮਾਰ ਸਕਦਾ ਹੈ, ਨਾ ਕੋਈ ਅਸਤਰ ਮਾਰ ਸਕਦਾ ਹੈ। ਉਹ ਤੇ ਜੋਤ ਹੈ ਅਕਾਲ ਪੁਰਖ ਵਾਹਿਗੁਰੂ ਦੀ। ਮਨ ਨੂੰ ਮਾਰਿਆ ਨਹੀਂ ਜਾ ਸਕਦਾ ਕਿਸੇ ਦੇ ਦੁਆਰਾ। ਇਸ ਕਰਕੇ ਮਨ ਦੀ ਪ੍ਰੀਤ ਜਦੋਂ ਅਕਾਲ ਪੁਰਖ ਨਾਲ ਪੈ ਜਾਂਦੀ ਹੈ, ਫਿਰ ਭਾਵੇਂ ਟੋਟੇ ਟੋਟੇ ਵੀ ਕੀਤੇ ਜਾਣ। ਹੁਣ ਭਾਈ ਇਤਿਹਾਸ ਦੇ ਵਿੱਚ ਬੜੇ ਪ੍ਰਮਾਣ ਮਿਲਦੇ ਨੇ। ਭਾਈ ਮਨੀ ਸਿੰਘ ਜੀ ਗੁਰੂ ਦੇ ਸਿੱਖ ਨਾਮ ਦੇ ਰੰਗ ਦੇ ਵਿੱਚ ਰੰਗੇ ਹੋਏ, ਸਰੀਰ ਨੂੰ ਟੋਟੇ ਟੋਟੇ ਕੀਤਾ ਜਾ ਰਿਹਾ ਹੈ, ਬੰਦ ਬੰਦ ਕੱਟਿਆ ਜਾ ਰਿਹਾ ਹੈ, ਪਰ ਰਸਨਾ ਤੇ ਬਾਣੀ ਹੈ। ਅੰਦਰੋਂ ਬਾਣੀ ਨਾਲ ਜੁੜੇ ਹੋਣ ਕਰਕੇ ਉਹ ਬਾਣੀ ਪੜ੍ਹਦੇ ਨੇ, ਪਾਠ ਕਰਦੇ ਹਨ, ਬੰਦਗੀ ਕਰਦੇ ਹਨ। ਇਸ ਕਰਕੇ ਸਰੀਰ ਕੱਟੇ ਜਾਣ ਦਾ ਵੀ ਦੁੱਖ ਨਹੀਂ ਹੈ, ਪਰ ਬਾਣੀ ਦੇ ਨਾਲ ਪ੍ਰੇਮ ਹੋਣ ਕਰਕੇ ਉਹ ਬਾਣੀ ਪੜ੍ਹ ਰਹੇ ਨੇ। ਭਾਈ ਮਤੀ ਦਾਸ ਜੀਆਂ ਦੇ ਸੀਸ ਤੇ ਆਰਾ ਚੱਲਦਾ ਹੈ ਤੇ ਭਾਈ ਮਤੀ ਦਾਸ ਜੀ ਜਪਜੀ ਸਾਹਿਬ ਜੀ ਦਾ ਪਾਠ ਕਰਦੇ ਹਨ। ਸਰੀਰ ਦੇ ਦੋ ਫਾੜ ਹੋਣ ਤੇ ਵੀ ਦੋਵਾਂ ਫਾੜਾਂ ਦੇ ਵਿੱਚੋਂ, ਦੋਵਾਂ ਹਿੱਸਿਆਂ ਦੇ ਵਿੱਚੋਂ ਜਪਜੀ ਸਾਹਿਬ ਜੀ ਦੀ ਆਵਾਜ਼ ਆਉਂਦੀ ਹੈ। ਜਿੰਨਾ ਚਿਰ ਜਪਜੀ ਸਾਹਿਬ ਸੰਪੂਰਨ ਨਹੀਂ ਹੁੰਦਾ, ਉਹਨਾਂ ਦੇ ਦੋਵਾਂ ਹੀ ਸਰੀਰ ਦੇ ਦੋਵਾਂ ਹੀ ਟੁਕੜਿਆਂ ਦੇ ਵਿੱਚੋਂ ਆਵਾਜ਼ ਆਉਣੀ ਬੰਦ ਨਹੀਂ ਹੁੰਦੀ, ਕਿਉਂਕਿ ਮਨ ਦਾ ਵਿਸਾ ਹੈ।
ਮਨ ਦੇ ਵਿੱਚ ਬਾਣੀ ਵਸੀ ਹੋਈ ਹੈ। ਤਨ ਨੂੰ ਤੇ ਦੁੱਖ ਆਉਣਗੇ, ਪਰ ਮਨ ਉਦੋਂ ਆਨੰਦ ਵਿੱਚ ਹੈ ਜਦੋਂ ਗੁਰੂ ਨਾਲ ਜੁੜ ਗਿਆ, ਬਾਣੀ ਨਾਲ ਜੁੜ ਗਿਆ, ਜਦੋਂ ਹਿਰਦੇ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਜੀ ਵਸ ਗਿਆ। ਇਸ ਕਰਕੇ ਪਾਤਸ਼ਾਹ ਜੀ ਨੇ ਵਚਨ ਕਹੇ ਨੇ ਕਿ ਸਾਡਾ ਤੇ ਮੋਹ ਐਸਾ ਹੈ ਆਪ ਜੀ ਦੇ ਨਾਲ ਜਿਵੇਂ ਮੱਛੀ ਦਾ ਪਾਣੀ ਨਾਲ ਹੁੰਦਾ ਹੈ। ਉਹ ਪਾਣੀ ਨੂੰ ਕੱਟ, ਵਾਹਿਗੁਰੂ, ਮੱਛੀ ਨੂੰ ਕੱਟ ਕੇ ਟੋਟੇ ਟੋਟੇ ਕਰਕੇ ਰਿੰਨ ਲਿਆ ਜਾਂਦਾ ਹੈ, ਰਿੰਨ ਕੇ ਖਾ ਲਈ ਜਾਂਦੀ ਹੈ, ਪਰ ਉਹਨੂੰ ਫਿਰ ਵੀ ਪਾਣੀ ਹੀ ਭੁੱਲਦਾ ਹੈ। ਖਾਣ ਵਾਲਾ ਫਿਰ ਵੀ ਉਹਨੂੰ ਅੰਦਰ ਜਾ ਕੇ ਪਿਆਸ ਲਗਾ ਦਿੰਦੀ ਹੈ, ਪਾਣੀ ਹੀ ਪੀਂਦਾ ਰਹਿੰਦਾ ਹੈ। ਐਸਾ ਸਾਡਾ ਪਿਆਰ, ਐਸਾ ਮੋਹ, ਐਸੀ ਪ੍ਰੀਤ ਤੁਹਾਡੇ ਨਾਲ ਬਣੀ ਹੋਈ ਹੈ। ਆਪਨ ਬਾਪੈ ਨਾਹੀ ਕਿਸੀ ਕੋ, ਭਾਵਨ ਕੋ ਹਰ ਰਾਜਾ। ਜਗਤ ਦਾ ਮਾਲਕ ਹਰੀ ਕਿਸੇ ਦੇ ਪਿਓ ਦੀ ਜੱਦੀ ਮਲਕੀਅਤ ਨਹੀਂ ਹੈ, ਉਹ ਤਾਂ ਪ੍ਰੇਮ ਦਾ ਬੱਝਾ ਹੋਇਆ ਹੈ। ਜਿਸ ਤਰ੍ਹਾਂ ਰਵਿਦਾਸ ਮਹਾਰਾਜ ਜੀਆਂ ਦੇ ਸਮੇਂ ਦੇ ਵਿੱਚ ਪੰਡਤ ਲੋਕ ਕਹਿੰਦੇ ਸਨ ਕਿ ਸਾਡਾ ਹੀ ਹੱਕ ਹੈ, ਅਸੀਂ ਹੀ ਨਾਮ ਜਪ ਸਕਦੇ ਹਾਂ, ਵਿੱਦਿਆ ਪੜ੍ਹ ਸਕਦੇ ਹਾਂ, ਪੜ੍ਹਾ ਸਕਦੇ ਹਾਂ, ਪੂਜਾ ਕਰ ਸਕਦੇ ਹਾਂ, ਕਰਾ ਸਕਦੇ ਹਾਂ, ਹੋਰ ਕੋਈ ਨਾਮ ਨਹੀਂ ਜਪ ਸਕਦਾ। ਸ਼ੂਦਰਾਂ ਨੂੰ ਤੇ ਸੁਣਨ ਦਾ ਵੀ ਹੁਕਮ ਨਹੀਂ ਸੀ। ਕੋਈ ਸੁਣਦਾ ਸੀ ਕੰਨਾਂ ਵਿੱਚ ਸਿੱਕਾ ਢਾਲ ਦਿੰਦਾ ਸੀ, ਕੋਈ ਵਾਹਿਗੁਰੂ ਬੋਲਦਾ ਸੁਣਿਆ ਗਿਆ ਉਹਦੀ ਰਸਨਾ ਕੱਟ ਦਿੰਦੇ ਸਨ। ਬੜਾ ਭੈੜੀ ਹਾਲਤ ਸੀ ਉਸ ਸਮੇਂ। ਪਰ ਰਵਿਦਾਸ ਜੀਆਂ ਨੇ ਕਿਹਾ ਇਹ ਅਕਾਲ ਪੁਰਖ ਵਾਹਿਗੁਰੂ ਕਿਸੇ ਦੀ ਪਿਓ ਦੀ ਮਲਕੀਅਤ ਥੋੜ੍ਹੋ ਹੈ, ਇਹ ਕਿਸੇ ਦੀ ਜੱਦੀ ਜਾਇਦਾਦ ਥੋੜ੍ਹੋ ਹੈ। ਅਕਾਲ ਪੁਰਖ ਵਾਹਿਗੁਰੂ ਇਹਨਾਂ ਜਾਤਾਂ ਦੇ ਵਿੱਚ ਥੋੜ੍ਹੋ ਆਉਂਦਾ ਹੈ, ਮਾਇਆ ਦੇ ਵਸ ਵਿੱਚ ਥੋੜ੍ਹੋ ਹੈ। ਉਹ ਅਕਾਲ ਪੁਰਖ ਤੇ ਪ੍ਰੇਮ ਦਾ ਬੱਝਿਆ ਹੋਇਆ ਹੈ ਤੇ ਪ੍ਰੇਮ ਦੇ ਵਿੱਚ ਵਸ ਵਿੱਚ ਹੈ। ਜਿਹੜਾ ਵੀ ਉਹਨੂੰ ਪ੍ਰੇਮ ਕਰਦਾ ਹੈ, ਭਾਵੇਂ ਉੱਚਾ ਹੈ ਭਾਵੇਂ ਨੀਵਾਂ ਹੈ, ਸੰਸਾਰ ਦੀਆਂ ਬਣਾਈਆਂ ਹੋਈਆਂ ਕਿਸੇ ਵੀ ਜਾਤ ਦੇ ਮਜ਼ਹਬ ਦੇ ਵਿੱਚੋਂ ਹੋਵੇ, ਜਿਹੜਾ ਵੀ ਉਸ ਅਕਾਲ ਪੁਰਖ ਨੂੰ ਪ੍ਰੇਮ ਕਰਦਾ ਹੈ ਉਹ ਅਕਾਲ ਪੁਰਖ ਵਾਹਿਗੁਰੂ ਉਹਦੇ ਵਸ ਵਿੱਚ ਹੁੰਦਾ ਹੈ। ਮੋਹ ਪਟਲ ਸਭ ਜਗਤ ਵਿਆਪਿਓ, ਭਗਤ ਨਹੀਂ ਸੰਤਾਪਾ। ਇਸ ਪ੍ਰੇਮ ਤੋਂ ਵਾਂਝਿਆਂ ਹੋਇਆਂ ਸਾਰਾ ਜਗਤ ਮੋਹ ਦੇ ਪੜ ਦੇ ਵਿੱਚ ਫਸਿਆ ਪਿਆ ਹੈ, ਪਰ ਪ੍ਰਭੂ ਨਾਲ ਪ੍ਰੇਮ ਕਰਨ ਵਾਲੇ ਭਗਤਾਂ ਨੂੰ ਇਸ ਮੋਹ ਦਾ ਕੋਈ ਕਲੇਸ਼ ਨਹੀਂ ਹੁੰਦਾ। ਉਹਨਾਂ ਤੇ ਭਾਈ ਇਹ ਮਾਇਆ ਦਾ, ਸੰਸਾਰ ਦਾ ਮੋਹ ਅਸਰ ਨਹੀਂ ਕਰਦਾ, ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੇ ਵਿੱਚ ਰੰਗੇ ਜਾਂਦੇ ਹਨ। ਕਹਿ ਰਵਿਦਾਸ ਭਗਤ ਇੱਕ ਵਾਢੀ, ਅਬ ਇਹ ਕਾਸੋਂ ਕਹੀਐ।
ਰਵਿਦਾਸ ਜੀ ਆਖਦੇ ਹਨ ਕਿ ਹੇ ਮਾਧੋ, ਮੈਂ ਇੱਕ ਤੇਰੀ ਭਗਤੀ ਆਪਣੇ ਹਿਰਦੇ ਵਿੱਚ ਇਤਨੀ ਦ੍ਰਿੜ ਕੀਤੀ ਹੈ ਕਿ ਮੈਨੂੰ ਹੁਣ ਕਿਸੇ ਨਾਲ ਇਹ ਗਿਲਾ ਕਰਨ ਦੀ ਲੋੜ ਨਹੀਂ ਰਹਿ ਗਈ। ਜਾ ਕਾਰਨ ਤੁਮ ਹਮ, ਜਾ ਕਾਰਨ ਹਮ ਤੁਮ ਆਰਾਧੇ, ਸੋ ਦੁਖ ਅਜੂ ਸਹੀਐ। ਕਿ ਜਿਸ ਮੋਹ ਤੋਂ ਬਚਣ ਲਈ ਮੈਂ ਤੇਰਾ ਸਿਮਰਨ ਕਰ ਰਿਹਾ ਸਾਂ, ਮੈਂ ਆਪ ਜੀ ਦੀ ਬੰਦਗੀ ਕੀਤੀ ਹੈ, ਉਸ ਮੋਹ ਦਾ ਦੁੱਖ ਮੈਨੂੰ ਹੁਣ ਤੱਕ ਸਹਾਰਨਾ ਪੈ ਰਿਹਾ ਹੈ। ਭਾਵ ਕਿ ਉਸ ਮੋਹ ਦਾ ਤਾਂ ਹੁਣ ਮੇਰੇ ਅੰਦਰ ਨਾਮ ਨਿਸ਼ਾਨ ਹੀ ਨਹੀਂ ਰਹਿ ਗਿਆ, ਉਹ ਮੋਹ ਤੇ ਨਾਸ ਹੋ ਗਿਆ ਹੈ। ਇਸੇ ਕਰਕੇ ਵਚਨ ਕਹੇ ਨੇ ਪਾਤਸ਼ਾਹੀਆਂ ਨੇ, ਤੁਮ ਸੋ ਠਾਕੁਰ ਔਰ ਨਾ ਦੇਵਾ, ਤੁਮਰੇ ਭਜਨ ਕਟੇ ਜਮ ਫਾਸਾ, ਭਗਤ ਹੇਤ ਗਾਵੈ ਰਵਿਦਾਸਾ। ਕਹਿੰਦੇ ਨੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਭਜਨ ਕਰਨ ਨਾਲ, ਉਹਦੇ ਸਿਮਰਨ ਕਰਨ ਦੇ ਨਾਲ, ਬੰਦਗੀ ਕਰਨ ਦੇ ਨਾਲ ਮੋਹ ਦੇ ਬੰਧਨ ਕੱਟੇ ਜਾਂਦੇ ਹਨ, ਕਲੇਸ਼ ਕੱਟੇ ਜਾਂਦੇ ਹਨ, ਮਨ ਦੇ ਦੁੱਖ ਕੱਟੇ ਜਾਂਦੇ ਨੇ, ਜਿਹੜੇ ਮਨ ਨੂੰ ਕਾਮ, ਕ੍ਰੋਧ, ਲੋਭ, ਹੰਕਾਰ ਆਦਿਕ ਦੇ ਦੁੱਖ ਚਿੰਬੜੇ ਹੋਏ ਹਨ। ਤੇ ਜਦੋਂ ਅੰਦਰੋਂ ਇਹ ਚੀਜ਼ਾਂ ਦਾ ਨਾਸ ਹੋ ਗਿਆ, ਫਿਰ ਤੁਮਰੇ ਭਜਨ ਕਟੇ ਜਮ ਫਾਸਾ, ਫਿਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਭਜਨ ਦੁਆਰਾ ਜਮਾਂ ਦੀ ਫਾਹੀ ਵੀ ਕੱਟੀ ਜਾਂਦੀ ਹੈ। ਇਸ ਕਰਕੇ।